ਉਹ ਕੋਈ ਗੱਲ ਨਹੀਂ, ਖੁੱਲੇ ਨੂੰ ਗਾਂਹ ਕਰ ਲੋ ਰੇੜ ਕੇ। ਖੁੱਲੇ, ਕੋਈ ਗੱਲ ਨੀ, ਗਾਂਹ ਕਰ ਲੋ ਰੇੜ ਕੇ।
ਅੱਜ ਆਪਣਾ ਤੁਸੀਂ ਐਂਬੂਲੈਂਸ ਡਰਾਈਵਰ ਹੋ, ਕੀ ਵਾਕਿਆ ਹੋਇਆ ਜੀ?
ਗੁਰਮਿੰਦਰ ਸਿੰਘ ਨਾਂ ਜੀ, ਮੈਂ ਐਂਬੂਲੈਂਸ ਡਰਾਈਵਰ ਹਾਂ ਜੀ।
ਹਾਂਜੀ।
ਮੰਤਰੀ ਸਾਹਿਬ ਦੇ ਨਾਲ ਜਿਹੜਾ ਕਾਫਲਾ ਆ ਰਿਹਾ ਸੀਗਾ।
ਕਿਹੜੇ ਮੰਤਰੀ ਸੀ?
ਇਹ ਆਪਣੇ ਹਰਜੋਤ ਸਿੰਘ, ਹਰਭਜਨ ਸਿੰਘ, ਹਰਭਜਨ ਸਿੰਘ ਈਟੀਓ ਸਾਹਿਬ।
ਹਰਭਜਨ ਸਿੰਘ ਈਟੀਓ।
ਹਾਂਜੀ, ਉਹਨਾਂ ਦਾ ਕਾਫਲਾ ਆ ਰਿਹਾ ਸੀ। ਉਹਨਾਂ ਨੂੰ 10-15 ਗੱਡੀਆਂ ਸੀਗੀਆਂ। ਉਹਨਾਂ ਦੇ ਅੱਗੇ ਇੱਕ ਸਕਾਊਟ ਗੱਡੀ ਆ ਰਹੀ ਸੀ ਪੁਲਿਸ ਮੁਲਾਜ਼ਮਾਂ ਦੀ। ਉਹ ਜਿਹੜੀ ਪੁਲ ਦੇ ਜਦੋਂ ਕਰੀਬ ਆਈ ਆ ਤੇ ਅਗਲੀ ਸਾਈਡ ਤੋਂ ਇੱਕ ਜਿਹੜੀ ਗੱਡੀ ਆ, ਉਹ ਉਹਨਾਂ ਦੇ ਨਾਲ ਵਿੱਚ ਵੱਜੀ ਆ ਤੇ ਜਿਹੜੀ ਗੱਡੀ ਜਿਪਸੀ ਹੈਗੀ ਪੁਲਿਸ ਵਾਲੀ, ਉਹ ਪਲਟ ਗਈ ਆ। ਉਹਦੇ ਵਿੱਚ ਜਿਹੜੇ 4-5 ਮੁਲਾਜ਼ਮ ਸੀ, ਸਾਰੇ ਫੱਟੜ ਹੋ ਗਏ ਆ। ਉਹਨਾਂ ਨੂੰ ਅਸੀਂ ਆਪਣੇ ਸਿਵਲ ਹਸਪਤਾਲ ਇੱਥੇ ਕਲਾਨੌਰ ਲਿਆਂਦਾ ਜੀ। ਜਿਹੜੀ ਸਾਡੀਆਂ ਹੋਰ ਗੱਡੀਆਂ ਨੇ, ਉਹ ਵੀ ਪਿੱਛੇ ਹੋਰ ਪਹੁੰਚ ਗਈਆਂ ਨੇ। ਜੇ ਕੋਈ ਲਾਗੇ ਛਾਗੇ ਵੇਖਣਗੇ, ਕੋਈ ਹੋਰ ਪੇਸ਼ੈਂਟ ਹੈਗਾ ਤੇ ਉਹ ਵੀ ਲੈ ਕੇ ਉਹਨਾਂ ਨੇ ਆ ਜਾਣਾ।